ਹੈਲੋ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਹਿ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ। ਜਸਕਰਨ ਹੈਲੋ ਕਰ। ਜਸਕਰਨ ਸਤਿ ਸ਼੍ਰੀ ਅਕਾਲ ਬੁਲਾ।
ਹੈਲੋ।
ਅੱਜ ਮੂਹਰੇ ਤਾਂ ਆਇਆ। ਤੇ ਇੱਥੇ ਸਵੇਰ ਦਾ ਟਾਈਮ ਆ ਤੇ ਆਪਾਂ ਲੱਗੇ ਹੋਏ ਆ ਜੀ, ਦੂਸਰੀ ਵਾਰ ਦੀ ਚਾਹ ਧਰੀ ਹੋਈ ਹੈ ਮੇਰੀ। ਤੇ ਇਹ ਨਾ ਆਪਾਂ ਲੱਸੀ ਰੱਖੀ ਹੋਈ ਸੀਗੀ, ਕਾਫੀ ਦਿਨ ਦੀ ਖੱਟੀ ਆ, ਤੇ ਇਹਦੀ ਸਪਰੇਅ ਆਪਾਂ ਸਬਜ਼ੀਆਂ ਤੇ ਕਰਾਂਗੇ। ਭੁੰਡੀ ਲੱਗ ਗਈ ਪੱਤਿਆਂ ਨੂੰ, ਤਾਂ ਕਰਕੇ ਹੁਣ ਸਪਰੇਅ ਫਿਰ ਮੰਗਦੀ ਆ ਉਹ। ਤੇ ਵੈਸੇ ਤਾਂ ਸੁਬਾਹ ਪਾ ਦਿੰਦੇ ਹੁੰਦੇ ਆ, ਫਿਰ ਵੀ ਪੱਤਾ ਖਾ ਰਹੀ ਆ ਭੁੰਡੀ, ਤੇ ਉਹਨਾਂ ਤੇ ਆਪਾਂ ਸਪਰੇਅ ਕਰ ਦਾਂਗੇ
ਕਿਹੜੇ ਕਿਹੜੇ ਹੁੰਦੀ ਆ? ਹੂੰ।
ਲੱਸੀ ਵਾਲੀ ਸਾਰੀਆਂ ਬੇਲਾਂ ਤੇ, ਜਿੰਨੀਆਂ ਵੀ ਬੇਲਾਂ ਨੇ।
ਨਾ ਨਾ, ਲਸਣ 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 ਤੋਂ ਵੀ
ਤੇ ਮੈਂ ਪੁਣ ਲਈ ਮਲਾਈ ਹੈ ਇਹਦੇ ਵਿੱਚ। ਹੂੰ, ਨਾ ਲਸਣ ਤੇ ਨਹੀਂ, ਬੇਲਾਂ ਤੇ ਮਲਾਈ ਆ ਵੀ ਫਿਰ ਇਹਦੇ ਵਿੱਚ ਫਸ ਨਾ ਜਾਵੇ, ਆਪਾਂ ਬੋਤਲ ਦੇ ਵਿੱਚ ਪਾ ਰਹੇ ਹਾਂ ਪੁਣ ਕੇ ਇਹ।
ਤੇ ਏਦਾਂ
ਫਿਰ ਇਹਦੇ ਨਾਲ ਕਰਾਂਗੇ ਫਰੈਸ਼ਰ ਵਾਲੀ ਨੂੰ।
ਗੰਨ, ਪਾਣੀ ਵਾਲੀ ਗੰਨ।
ਮਲਾਈ ਫੇਰ ਆ ਗਈ ਜੱਸੂ ਵਿੱਚ, ਇੱਕ ਵਾਰ ਫੇਰ ਪੁਣਨਾ।
ਹੂੰ। ਬਸ ਇੰਨਾ ਚੱਕਰ ਤਾਂ ਨਹੀਂ ਕੋਈ।
ਮਲਾਈ ਉਹ ਬਹੁਤ ਆ। ਕਈ ਦਿਨ ਦੀ ਖੱਟੀ ਲੱਸੀ ਚਾਹੀਦੀ ਹੈ, ਇਹ ਫੇਰ ਅਸਰ ਹੁੰਦਾ। ਕਾਫੀ ਦਿਨ ਹੋ ਗਏ ਪਈ ਨੂੰ ਇਹਨੂੰ,
ਤੇਰੀ ਉਹੀ ਪਤਾ ਲਿਆ ਜਾਲ
ਜਾਲੀ ਦੇ ਵਿੱਚ ਨਿਕਲੀ ਜਾਂਦੀ ਹੈ ਨਾ।
ਮੋਟੇ ਵਿੱਚ।
ਦੇਖ ਤਾਂ ਇਹਦੇ ਵਿੱਚ ਪੈ ਜੂ ਗਲਾਸ, ਚੱਕ ਤਾਂ ਗਲਾਸ ਨਾ ਪਊਗੀ,
ਨਾ ਨਾ, ਪੈਣੀ ਆ ਯਾਰ, ਪਾ।
ਡੁੱਲ ਜੂਗੀ।
ਹੁਣ ਫੇਰ ਗਲਾਸ ਰੜ ਕੇ ਨਹੀਂ ਜ਼ਰੂਰਤ ਮੈਂ।
ਹੁਣ ਕੀ ਕਰਾਂ, ਗਲਾ ਇਹਦੇ ਬੋਤਲ ਚ ਪੈਣੀ ਨਹੀਂ, ਆਪਣੇ ਕੋਲ ਕਿਹੜਾ ਪੈ ਉਹ ਆ, ਕੀਪ ਹੈ ਨਹੀਂਗੀ, ਨਹੀਂ ਤਾਂ ਕੀਪ ਲਾ ਕੇ ਉਹਦੇ ਨਾਲ ਪਾ ਦਿੰਦੇ
ਕੀ ਹੁੰਦੀ ਆ? ਅੱਛਾ ਹਾਂ, ਤੇਲ ਪਾਉਣ ਨੂੰ
ਤੇਲ ਪਾਉਣ ਵਾਲੀ।
ਬੇਲਾਂ ਤੇ ਛਿੜਕਣੀ ਆ ਮੈਂ ਫੁੱਲਾਂ ਦੇ, ਫੁੱਲਾਂ ਦੇ।
ਬੇਲਾਂ ਦੇ ਪੱਤਿਆਂ ਤੇ ਪਾਉਣੀ ਆ। ਕਿਹੜੇ ਫੁੱਲ?
ਜੇ ਬਚ ਫੁੱਲਾਂ ਨੂੰ ਛਿੜਕਦਾ ਆਹੋ।
ਕਿਹੜੇ ਫੁੱਲ? ਫੁੱਲਾਂ ਨੂੰ ਕਿਹੜਾ ਸੁੰਡ ਖਾਂਦੇ ਤੇਰੇ ਨੂੰ?
ਨਹੀਂ, ਹੁਣ ਜੇ ਬਚ ਕੇ ਛਿੜਕਣੀ
ਉਹ ਜਿਹੜੇ ਮੂਹਰੇ ਨੇ, ਇਹਦੇ ਨਾਲ ਤਾਕਤ ਵੀ ਆਊਗੀ ਨਾਲੇ।
ਛਿੜਕਦਾ ਜੇ ਬਚ ਗਈ ਪਹਿਲਾਂ ਬੇਲ।
ਬਚਣੀਆਂ ਨੇ ਸਾਰੇ ਬੇਲਾਂ, ਪਤਾ ਕਿੰਨੀਆਂ ਨੇ?
ਕਿੰਨੇ ਆ?
ਸਾਰੀਆਂ ਬੇਲਾਂ ਤੇ ਛਿੜਕੇ, ਠੀਕ ਆ?
ਕਿੱਥੇ ਕਿੱਥੇ ਨੇ ਬੇਲਾਂ?
ਤੈਨੂੰ ਪਤਾ ਨਹੀਂ ਜਿਵੇਂ ਕੱਕੜੀਆਂ ਦੀ ਬੇਲਾਂ ਨੇ।
ਪਾਣੀ ਪਾ ਦੋ ਉੱਤੇ ਤੱਕ ਭਰ ਦੇ।
ਨਹੀਂ ਨਹੀਂ, ਲੈ ਫਿਰ ਪਾ।
ਥੋੜਾ ਪਾਣੀ ਪਾਈ ਬੱਚੇ ਪਾਉਂਦਾ।
ਜਿਵੇਂ ਕੱਕੜੀਆਂ ਦੇ ਬੇਲਾਂ ਨੇ, ਘਈਏ ਦੀਆਂ ਬੇਲਾਂ ਨੇ, ਸਾਰੀਆਂ ਬੇਲਾਂ ਤੇ ਛਿੜਕੇ ਆਈ, ਠੀਕ ਆ?
ਕਿਤੇ ਕਿਹੜੀ ਕਿੱਧਰ ਕਿੱਧਰ ਬੇਲਾਂ, ਮੈਨੂੰ ਐ ਦੱਸ ਦਿਓ।
ਮੂਹਰਲੇ ਪਾਸੇ ਲਾਈਆਂ ਉਹਨਾਂ ਨੇ, ਪਿੱਛੇ ਲਾਈਆਂ ਹੋਈਆਂ ਕਰੇਲੇ ਦੀ ਬੇਲਾਂ ਤੇ ਵੀ ਛਿੜਕੇ ਆਈ।
ਮੂਹਰੇ ਕਿੱਥੇ? ਅੱਛਾ, ਮੂਹਰੇ ਨਾ।
ਭਿੰਡੀਆਂ ਤੇ ਤਾਂ ਉਹ ਬੇਲਾਂ ਛੋਟੀਆਂ ਨੇ ਹਲੇ, ਭਿੰਡੀਆਂ ਵਾਲੇ ਬੂਟੇ ਉਹਨਾਂ ਤੇ ਆਪਾਂ ਸਵਾਹ ਸੁੱਟ ਦਾਂਗੇ ਹੋਰ।
ਇਹ ਘੱਟ ਤਾਂ ਨਹੀਂ ਅਸਰ ਕਰੂ ਜੋ ਪਾਣੀ ਪਾਤਾ?
ਨਹੀਂ ਨਹੀਂ, ਖੱਟੀ ਬਹੁਤ, ਖੱਟੀ ਬਹੁਤ ਆ।
ਉਹ ਦੇਖੀ।
ਪਹਿਲਾਂ ਪ੍ਰੈਸ਼ਰ ਨਾਲ ਚਕਾ ਲਾ ਇਹਨੂੰ ਹਨਾ।
ਸਮੈਲ ਇੱਥੇ ਤੱਕ ਆਉਂਦੀ ਆ।
ਖੱਟੀ ਕਰਕੇ ਸਮੈਲ ਤਾਂ ਆਉਣੀ ਓ ਆ। ਇਹ ਤਾਂ ਜਿੰਨੀ ਜ਼ਿਆਦਾ ਖੱਟੀ ਹੋਵੇ ਉਨਾ ਵੱਧ ਅਸਰ ਕਰਦੀ ਆ। ਲੈ ਪ੍ਰੈਸ਼ਰ ਨਾਲ ਚਕਾ।
ਉੱਤੇ ਨੀ ਚੜਾਉਣਾ।
ਹਾਂ, ਚਲਾ ਪਾਈਪ ਚ ਉਧਰ ਨੂੰ ਕਰ, ਦੇਖ ਪ੍ਰੈਸ਼ਰ ਮਾਰਦੀ ਹੈ। ਹਾਂ, ਤੇ ਉਹ ਫੁਆਰੇ ਜਿਹਾ ਨਾ ਮਾਰੀ, ਠੀਕ ਆ?
ਬਣਾ ਦੇ ਆ ਜਾ।
ਮੈਂ ਆਹ ਕਰਨਾ ਕੰਮ, ਲੈ ਹੁਣ ਤੂੰ ਲੈ ਜਾ।
ਮੈਂ ਤੂੰ ਉੱਥੇ ਮੈਂ ਛਿੜਕੂ।
ਰੱਖ ਕੇ ਥੱਲੇ ਰੱਖ, ਪ੍ਰੈਸ਼ਰ ਘੱਟ ਕਰ। ਆ ਦੇਖੋ ਜੀ, ਹਨਾ ਭੁੰਡੀਆਂ ਨੇ ਕਿਵੇਂ ਪੱਤੇ ਖਾਦੇ ਪਏ ਨੇ। ਇਹ ਇਹ ਹੈਗੀਆਂ ਆਪਣੇ ਕੱਕੜੀ ਦੀਆਂ ਬੇਲਾਂ, ਇਹਨਾਂ ਤੇ ਸਪਰੇਅ ਕਰਾਂਗੇ ਹੁਣ।
ਬਾ ਉਧਰ
ਹੌਲੀ ਹੌਲੀ ਪ੍ਰੈਸ਼ਰ ਘੱਟ ਕਰ ਲੈ। ਹੂੰ, ਉੱਤੇ ਲੱਸੀ ਪੈਣੀ ਚਾਹੀਦੀ ਹੈ।
ਉਹਨਾਂ ਟਰਾਲੀ ਤੋਂ ਲਾ, ਟਰਾਲੀ ਤੋਂ ਉਹ ਵੀ ਲਾਤਾ।
ਸਮੈਲ ਬਹੁਤ ਆ ਰਹੀ ਹੈ ਲੱਸੀ ਦੀ। ਹੂੰ, ਚੱਲ ਬਸ ਬਸ ਬਸ, ਉਹ ਕਹੀਏ ਦੀ ਤੇ ਚੱਲ।
ਉਹ ਦੇਖ ਖੜੀ, ਉਹ ਟਰਾਲੀ ਲੱਗੇ, ਉਹ ਵਾਲੇ ਟਰਾਲੀ ਲੈ ਕੇ ਗਏ ਸੀ, ਦੇਖੀ ਉਹ ਖੜੀ।
ਹਾਂ,
ਉਹ ਤਰਪਾਲਾ ਤਰੂਲਾ ਲਾ ਬਹੁਤ ਸਜੀ ਹੋਈ ਸੀ, ਲਾਈਟਾਂ ਵੀ ਲਾਈ ਹੋਈਆਂ।
ਬਹੁਤ ਦੂਰ ਖੜੀ ਆ ਤਾਂ। ਪਰਲੇ ਪਾਸੇ ਨਹੀਂ, ਪਰਲੇ ਪਾਸੇ। ਤੇ ਇੱਧਰ ਲੈ ਗੋਬਰ ਗੈਸ ਵਾਲੀ ਸਾਈਡ ਆਪਾਂ ਨੇ ਕਈਏ ਦੀ ਬੇਲ ਇਹ।
ਅਰੇ ਬਹਿ ਜਾ,
ਬਹਿ ਜਾ। ਆ ਦੇਖੋ ਭੁੰਡੀ ਇਦਾਂ ਬਹਿੰਦੀਆਂ ਨੇ ਭੁੰਡੀਆਂ ਆ ਕੇ ਪੱਤਿਆਂ ਤੇ।
ਛੱਡ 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 ਦੇ ਲੱਸੀ ਪਾ।
ਖੜ ਜਾ ਖੜ ਜਾ ਖੜ ਜਾ ਖੜ ਜਾ, ਫੁੱਲ ਨਿਕਲਣ ਲੱਗ ਗਏ ਕਈਏ ਨੂੰ।
ਉਹਦੇ ਆਹ ਕਿੰਨੀਆਂ ਸੁੰਡੀਆਂ ਐ ਭੁੰਡੀਆਂ ਸੁੱਕ ਗਈਆਂ।
ਇਹ ਮਿਕਸ ਦੋ ਬੇਲਾਂ ਨੇ ਆਪਣੇ ਕੋਲ। ਇਹ ਇੱਕ ਗੋਲ ਕਈਏ ਲੱਗਣਗੇ ਇਹਨਾਂ ਨੂੰ, ਇੱਕ ਲੱਗਣਗੇ ਲੰਬੀਆਂ ਅੱਲਾ। ਸਮਾਰ ਕੇ ਸਾਰੇ ਪੱਤਿਆਂ ਤੇ ਕਰ ਦੇ ਪੁੱਤ,
ਸਾਡੇ ਆ ਥੋੜਾ ਜਿਹਾ ਏਦਾਂ ਬਣਾਉਣ ਦੇ ਬਛੜਾ ਦੇ ਪੈਂਦੀ
ਥੋੜਾ ਪ੍ਰੈਸ਼ਰ ਘੱਟ ਕਰ ਜਿਹੜਾ ਪੱਤੇ ਤੇ ਪਿਆ। ਨਹੀਂ, ਇਹ ਨਾ ਦੂਏ ਲਾਉਣ ਨਹੀਂ ਪੈਂਦਾ ਹੈਗਾ, ਪ੍ਰੈਸ਼ਰ ਜਿਹਾ ਬਣਾ ਪੁੱਤ। ਉਹ ਕਰੇਲਿਆਂ ਦੇ ਤੇ ਪਾਤੀਆਂ, ਉਹ ਪਰੇ ਕਰੇਲਿਆਂ ਦੀ ਬੀਜੀ ਇਹਨਾਂ ਨੇ ਉੱਧਰ। ਇੱਕਣ ਲੱਸੀ ਖਰਾਬ ਨਾ ਕਰ।
ਹੂੰ।
ਨਾ ਸਾਰੀ ਪਾਉਣੀ ਆ, ਸਾਰੀ ਬੇਲਾਂ ਤੇ, ਮੂਰਲੀਆਂ ਤੇ ਵੀ ਪਾਤੀ।
ਹਾਂ, ਉੱਥੇ ਦਾਦੀ ਮੈਨੂੰ ਕਿਹੜਾ, ਮੈਨੂੰ ਇੰਨਾ ਪਤਾ ਨਹੀਂ ਕਿੱਥੇ।
ਥੱਲੇ ਕਰ, ਹਵਾ ਚੱਲਦੀ ਆ।
ਵਨ ਟੂ ਥ੍ਰੀ ਫੋਰ।
ਮੂਰਲੀਆਂ ਤੇ ਵੀ ਪਾਇਆ ਜਾ, ਭੱਜ।
ਮੈਨੂੰ ਦੱਸ ਦੇ ਕਿੱਥੇ ਨੇ।
ਲਓ ਜੀ, ਆਪਾਂ ਲੱਗ ਗਏ ਸੂਟ ਸਿਉਣ। ਪਹਿਲਾਂ ਆਰਾਮ ਕਰਿਆ ਸਵੇਰ ਦੇ ਕੰਮ ਕਾਰ ਕਰਕੇ, ਫਿਰ ਦੋ ਕੁ ਵਜੇ ਸਿਉਣ ਲੱਗੀ ਸੀਗੀ। ਫਿਰ ਮੈਂ ਦੋ ਕੁ ਵਜੇ ਸਿਉਣ ਲੱਗੀ ਸੀਗੀ ਤੇ ਸਲਵਾਰ ਆਪਾਂ ਨੇ ਜੜਤੀ, ਹੁਣ ਲੱਗੀ ਹੋਈਆਂ ਵਲ ਪਾਉਣ। ਹਲੇ ਮੂਹਰੀਆਂ ਰਹਿੰਦੀਆਂ ਨੇ, ਦੇਖਦੀ ਹਾਂ ਵੀ ਅੱਜ ਕਰ ਦੂੰਗੀ ਪੂਰਾ ਕਿ ਨਹੀਂ, ਸਲਵਾਰ ਕਰ ਦੂੰ ਪੂਰੀ ਕਿ ਨਹੀਂ।
ਮੇਰੇ ਦਿਲ ਚ ਬੋਲਦੇ
ਹੁਣ ਫੇਰ ਉੱਠਣਾ, ਸਾਢੇ ਤਿੰਨ ਦਾ ਟਾਈਮ ਹੋ ਗਿਆ,
ਅੱਧਾ।
ਸਾਢੇ ਕੁ ਤਿੰਨ ਦਾ ਟਾਈਮ ਹੋ ਗਿਆ। ਹੁਣ ਆਪਾਂ ਉੱਠ ਕੇ ਫੇਰ ਚੱਲਦੇ ਆਂ ਟੋਕਾ ਪਾਉਣ, ਟੋਕਾ ਕਰਨਾ ਜਾ ਕੇ ਕੱਖ ਪਾ ਦਈਏ ਤੇ ਫੇਰ ਦੇਖੂੰਗੀ ਜੇ ਰਾਤ ਨੂੰ ਟਾਈਮ ਲੱਗਿਆ ਨਾ, ਰਾਤ ਨੂੰ ਕਰ ਦੂੰਗੀ। ਮੈਂ ਅੱਜ ਤਾਂ ਸੋਚਿਆ ਹੈ ਵੀ ਅੱਜ ਕਰਨੀ ਓ ਕਰਨੀ ਆ। ਇੱਕ ਤਾਂ ਪੈਰ ਟੁੱਟ ਗਏ ਨਾ ਇਹਦਾ, ਆਹ ਪਹੀਆ ਜਿਹਾ ਮਸ਼ੀਨ ਦਾ, ਤਾਂ ਕਰਕੇ ਹੁਣ ਮੈਂ ਹੱਥਾਂ ਨਾਲ ਹੀ ਸਿਉਂ ਰਹੀ ਹਾਂ। ਹੱਥੀਂ ਉਹ ਕਸੀ ਹੋਈ ਹੈ ਮਸ਼ੀਨ ਦੀ, ਫੇਰ ਮੈਂ ਬੈਲਟ ਲਾਤੀ ਇਹਦੀ। ਆਥਣੇ ਫੇਰ ਸਬਜ਼ੀ ਦੀ ਤਿਆਰੀ ਕਰਨੀ ਆ। ਚਲ ਹੁਣ ਜਿੰਨਾ ਕੁ ਟਾਈਮ ਲੱਗ ਗਿਆ ਲਾਉਣੀ ਆ ਬਸ, ਤੇ ਫੇਰ ਚੱਲਦੇ ਆ ਗਾਹਾਂ ਕੰਮ।
ਚੱਕ ਲੈ ਬ੍ਰੈਡ ਬਰੂਡ ਉਰੇ।
ਤੇ ਸ਼ਿਮਲਾ ਮਿਰਚ ਖਾ ਲੂੰਗਾ ਮੈਂ ਬਿਨਾਂ ਨੂਨ ਨਾ ਬਿਨਾਂ ਕੁਛ ਲਾਏ ਖਾ ਲੂੰਗਾ। ਖਾ ਦਿਖਾ ਖਾ। ਦਸ ਰੁਪਏ ਦੂੰ ਜੇ ਤੂੰ ਸ਼ਿਮਲਾ ਮਿਰਚ ਖਾ ਗਿਆ। ਖਾ ਜੇ ਮਤਲਬ ਖਾ ਸ਼ਿਮਲਾ ਮਿਰਚ ਦਸ ਰੁਪਏ ਦਸ ਦੂੰ ਗੱਲ।
ਲੈ ਆ ਮੰਮੀ ਯਾਰ ਹੁਣ। ਅੱਜ ਕਿੱਦਾਂ ਨਾਲ
ਸ਼ਿਮਲਾ ਮਿਰਚ ਖਾ ਕੇ ਦਿਖਾ ਮਾੜੀ ਜਿਹੀ।
ਕਿਉਂ ਖਾਂਦੇ ਨਹੀਂ ਤੁਸੀਂ ਉਹਦੇ ਵਿੱਚ?
ਉਹ ਤਾਂ ਸਬਜ਼ੀ ਬਣਾਈ ਹੁੰਦੀ ਨੂੰ।
ਉਹਦੇ ਵਿੱਚ ਉਹ ਕੀ ਹੁੰਦੀ ਆ, ਸਹਿਜ ਕਾਸੇ ਚ ਪਾਈ ਹੁੰਦੀ ਆ, ਬਹੁਤ ਕਾਸੇ ਚ ਪਾਈ ਹੁੰਦੀ ਆ ਤਾਂ।
ਨਹੀਂ ਗਿਆ
ਉਹ ਤੂੰ ਤੋੜ ਨਾ ਦੇ ਬਾਬਾ, ਹੋਰ ਕਿਤੇ ਤਾਂ ਕੰਮ ਕਰ ਦਵੇਂ, ਰਹਿਣ ਦੇ।
ਇੱਧਰ ਮਸਾਲਾ ਕੁੱਟੀ ਜਾਂਦਾ ਬੱਕਰੇ
ਇਹ ਬਾਬੇ ਧੰਨੇ ਭਗਤ ਤੇ ਜਾਣਗੇ।
ਮੈਨੂੰ ਬੁੜੇ ਤੇ ਅਠਾਈ ਤਰੀਕ ਨੂੰ ਗਏ
ਕੌਣ?
ਚਾਰ ਨੂੰ। ਅੰਮਾ ਆ ਆ ਪਿਛਲੇ ਪਿਛਲੇ ਮਹੀਨੇ ਟੂਰਨਾਮੈਂਟ ਹੋਇਆ ਸੀ ਕਬੱਡੀ ਦਾ, ਕਿੰਨੀ ਤਰੀਕ?
ਜਦ ਕਹਿੰਦੇ ਸੀਗੇ ਵੀ ਤਿੰਨ ਨੂੰ। ਹਾਂ, ਪਤਾ ਨਹੀਂਗਾ।
ਸੋਲਾਂ।
ਫਿਰ ਐਤਕੀ ਐਤਕੀ ਸੋਲਾਂ ਦਾ ਹਨਾ।
ਹਾਂ ਲਓ ਜੀ, ਇੱਥੇ ਲੱਗ ਗਿਆ ਆਪਾਂ ਸਬਜ਼ੀ ਬਣਾਉਣ। ਸਬਜ਼ੀ ਅੱਜ ਫੇਰ ਬਣਾਵਾਂਗੇ ਸ਼ਿਮਲਾ ਮਿਰਚ ਦੀ। ਹੁਣ ਇਹਨਾਂ ਨੂੰ ਟੇਸਟੀ ਲੱਗਣ ਲੱਗ ਗਈ ਸ਼ਿਮਲਾ ਮਿਰਚ, ਕਿਉਂਕਿ ਜੀ ਆਪਾਂ ਆਲੂ ਵੱਧ ਪਾ ਦਿੰਦੇ ਆ। ਤੁਹਾਨੂੰ ਪਤਾ ਆਲੂ ਤਾਂ ਇਹਨਾਂ ਦੇ ਫੇਵਰੇਟ ਨੇ।
ਸ਼ਿਮਲਾ ਮਿਰਚ ਟੇਸਟ ਥੋੜੀ ਲੱਗਦੀ ਆ।
ਹਾਂ, ਤੇ ਆਲੂਆਂ ਕਰਕੇ ਸਵਾਦ ਲੱਗਣ ਲੱਗ ਗਈ ਇਹਨਾਂ ਨੂੰ। ਉਦੋਂ ਜਸਕਰਨ ਖਾ ਕੇ ਗਿਆ, ਕਹਿੰਦਾ ਮੰਮੀ ਕਿੰਨੀ ਵਧੀਆ ਸ਼ਿਮਲਾ ਮਿਰਚ। ਤੇ ਮਸਾਂ ਹਵਾ ਖੜੀ ਆ, ਇੰਨੀ ਹਵਾ ਚੱਲਦੀ ਸੀ ਅੱਜ ਬਹੁਤ ਜ਼ਿਆਦਾ। ਇਹਨੂੰ ਮੈਂ ਲਾਇਆ, ਮੈਂ ਕਿਹਾ ਮਸਾਲਾ ਕੁੱਟ ਦੇ, ਗਰਾਊਂਡ ਚੋਂ ਆਏ ਨੇ ਖੇਲ ਕੇ, ਤੇ ਹਵਾ ਖੜੀ ਤਾਂ ਚੁੱਲ੍ਹੇ 'ਚ ਅੱਗ ਬਲੀ। ਬਹੁਤ ਜ਼ਿਆਦਾ ਹਵਾ ਚੱਲੀ ਅੱਜ। ਅੱਜ ਤਾਂ ਆਪਣੇ ਲਾਈਟ ਵੀ ਹੈ ਨਹੀਂ ਸੀ, ਲਾਈਟ ਵੀ ਸਾਢੇ ਚਾਰ ਆਈ ਆ।
ਇੰਨੀ ਵੀ ਨਾ ਚੱਲੀ, ਮਤਲਬ ਥੋੜੀ
ਨਹੀਂ ਕਿੰਨੀ ਦਾ ਚੱਲੀ, ਉਹ ਸਾਰਾ ਤਾਂ ਅੜਾਈ ਗਈ ਆ। ਇਹਨੂੰ ਪੁੱਛ, ਧਨੀਆ ਚੱਕ ਚੱਕ ਮਾਰਿਆ, ਸਾਰਾ ਖਿੰਡ ਗਿਆ ਧਨੀਆ ਆਪਣਾ। ਤੂੰ ਤਾਂ ਅੰਦਰ ਵੜ ਕੇ ਪੈ ਗਿਆ,
ਸੁੱਤਾ।
ਇਨਵਰਟਰ ਕਰਕੇ ਸੌਂ ਗਿਆ। ਜੇ ਇਨਵਰਟਰ ਨਾ ਹੁੰਦਾ, ਪਿਛਲੇ ਸਾਲ ਲਵਾ ਲਿਆ, ਵਧੀਆ ਰਹਿ ਗਏ।
ਮੈਂ ਸੌਂ ਮੰਮਾ ਇਹਦੇ ਵਿੱਚ ਨਾ ਹਲਦੀ ਪਾਇਆ ਕਰ ਸਾਰੀ, ਇਹ ਹਲਦੀ ਹਲਦੀ ਲੋਏ
ਫਿਰ ਹਲਦੀ ਮਸਾਲੇ ਵਾਲਾ ਹੀ ਆ ਇਹ ਪੁੱਤ।
ਦੇਖ ਯਾਰ, ਇਹ ਚ ਹਲਦੀ ਪਾ ਲਿਆ ਕਰ, ਇਹ ਚ ਕੀ ਲੋੜ ਆ ਤੈਨੂੰ ਹਲਦੀ ਪਾਉਣ ਦੀ? ਸਾਰੇ ਹੁਣ ਹਲਦੀ ਹਲਦੀ ਲੋੜ।
ਕੋਈ ਨਾ, ਆਪਾਂ ਧੋ ਕੇ ਪਾ ਦੇਣਾ ਵਿੱਚ ਸਾਰਾ ਹੀ ਇਹ। ਇਹਦੇ ਵਿੱਚੇ ਕੁੱਟ ਹੁੰਦਾ ਹੁੰਦਾ ਮਸਾਲਾ।
ਪਾਣੀ ਪਾ, ਥੋੜੇ ਪਾਣੀ ਪਾ
ਪਾਣੀ ਪਾਉਂਗੀ,
ਕੁੱਟਣਾ ਕੁੱਟ ਲੈ ਤੇ ਜਾ ਜਾਣਾ ਨਹੀਂ।
ਉਹਦੇ ਵਿੱਚ ਪਾ ਦੇਣਾ ਉਹ ਚੱਕ ਕੇ। ਤੂੰ ਮੈਨੂੰ ਭੁੰਨ ਕੇ ਦੇ ਦੇ, ਮੈਂ ਸਬਜ਼ੀ ਭੁੰਨਦਾ।
ਯਾਰ, ਥੋੜਾ ਪਾਣੀ ਪਾ ਦੇ,
ਤੇ ਫੇਰ ਲਾਈਟ ਆਈ, ਉਸ ਤੋਂ ਬਾਅਦ ਫਿਰ ਮੈਂ ਹੁਣ ਧਾਰਾਂ ਚੋ ਕੇ ਪਾਣੀ ਪਿਲਾ ਕੇ ਤੇ ਕੱਪੜੇ ਮੈਂ ਧੋਣੇ ਲਾ ਗਈ ਸੀਗੀ,
ਥੋੜਾ ਪਾਣੀ ਪਾ, ਥੋੜਾ ਪਾਣੀ ਪਾ ਦੇ, ਘੱਟ ਥੋੜਾ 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 ਜਿਵੇਂ ਥੋੜਾ ਬਸ।
ਤੇ ਮਸ਼ੀਨ ਚੱਲ ਰਹੀ ਹੈ, ਬਸ ਇੱਕ ਵਾਰ ਦੇ ਰਹਿ ਗਏ ਕੱਪੜੇ। ਸ਼ੁਕਰ ਆ ਧੋਤੇ ਗਏ। ਮੈਨੂੰ ਤਾਂ ਬਹੁਤ ਹੋਈ ਪਈ ਸੀ ਵੀ ਕੱਪੜੇ ਧੋਣੇ ਵਾਲੇ ਪਏ ਨੇ, ਵੀ ਲਾਈਟ ਕਿਵੇਂ ਆਊਗੀ, ਲਾਈਟ ਦਾ ਕੱਟ ਲੱਗਣ ਲੱਗ ਗਿਆ। ਲੈ ਪੁੱਤ, ਤੇਲ ਗਰਮ ਹੋ ਗਿਆ, ਸਬਜ਼ੀ ਬਣਨ ਨੂੰ ਤਾਂ ਮਿੰਟ ਲੱਗਣਾ।
ਇਹਨੂੰ ਨਹੀਂ ਦੇਣਾ ਬਸ ਜਾਂਤੀ ਬਸ ਮਸਾਲਾ ਇਹਨੂੰ।
ਕਿਹਨੂੰ ਇਹ ਮਸਾਲਾ ਕੀ ਕਰੂਗਾ ਇਹ? ਉਹਦੇ ਕੋਲ ਤਾਂ ਆਲੂ ਪਏ ਨੇ, ਆਲੂ ਪਾਉਣੇ ਉਹਨਾਂ ਤਾਂ ਚ। ਲੈ ਫੜਾ ਪੁੱਤ, ਛੱਡ ਦੇ। Thank you.
Hello hello ਨੂੰ ਬੁਲਾਉਣੀ ਅੱਜ।
ਹਾਂ ਨਹੀਂ, ਸਵੇਰ ਦੀ ਵੀਡੀਓ ਸ਼ੁਰੂ ਹੋਈ ਹੋਈ ਆ ਇਹ। ਸਵੇਰੇ ਆਪਾਂ ਨੇ ਸਪਰੇਅ ਕਰੀ ਸੀ ਭੁੰਡੀਆਂ ਦੀ। ਇਹ ਹੋਰ ਕਰ ਦਿੰਦਾ ਪੁੱਤ,
ਹੁਣ ਤਾਂ ਮੈਂ ਭੁੱਲ ਗਿਆ ਹੁਣ ਨਹੀਂ ਹਨੇਰਾ, ਹੁਣ ਤਾਂ ਹਨੇਰਾ ਹੋ ਗਿਆ।
ਉਹਦੇ ਵਿੱਚ ਪਈ ਆ ਲੱਸੀ ਵਿੱਚ। ਹਨੇਰਾ ਕਿੱਥੇ ਹੋ ਗਿਆ ਇਹ?
ਮਾੜਾ ਜਿਹਾ ਸੱਪ ਆ ਗਿਆ।
ਸੱਪ ਕਿੱਥੋਂ ਆ ਗਏ? ਸੱਪ ਤਾਂ ਤੇਰੇ ਕੋਲੇ ਆਉਣਗੇ।
ਹੋਰ ਜੀ ਮੈਂ ਦੇ ਦੇ
ਕੁੰਡੀ ਨਾ ਧੱਕਾ ਨਾ ਕਰ ਪੁੱਤ ਇਹਨਾਂ
ਨਾ ਮਾਰਾ ਮਾਰਾ
ਨਾ। ਸੌ ਰੁਪਏ ਦੀ ਆਈ ਆ ਉਹ ਤਾਂ।
ਸੌ ਰੁਪਏ ਦੇ ਵਿੱਚ
ਹੋਰ ਗਾ ਨਹੀਂ ਪੁੱਛੋ ਤਾਂ ਸਹਿਜ ਲੈ ਕੇ ਆਇਆ। ਆਪਣਾ ਭੁੱਜ ਗਿਆ, ਪਾ ਦਈਏ ਹੁਣ ਮਿਰਚ, ਪਾਣੀ ਮੈਂ ਵਿੱਚੇ ਪਾ ਤਾ ਇਹਦੇ।
ਆ ਲੈ ਚੱਟ ਲਾ।
ਇੱਧਰ ਰੱਖ ਲੈ ਇਹਨੂੰ।
ਜੀ। ਮੈਂ ਐ ਛੋਟੀ ਛੋਟੇ ਵਾਲੀ
ਹਾਂ,
ਜੀਭ ਛਿੱਲੀ ਜਾਣੀ ਆ ਮੇਰੀ।
ਇੰਨੀ ਥੋੜੀ ਸੀ, ਇਹ ਤਾਂ ਕੱਲ ਮੈਂ ਖਰੜ
ਫੇਰ ਵੈਜ ਦੀ ਥਾਂ ਤੇ ਨਾਨ ਵੈਜ ਬਣ ਜੂਗਾ ਫਿਰ।
ਦੋ ਡੰਗੇ ਸਰਨਾ। ਉਹ ਹੁਣ ਸਰ ਜੂਗਾ, ਸਵੇਰੇ ਸਰ ਜੂਗਾ। ਸਵੇਰੇ ਸਕੂਲ ਨੂੰ ਬੰਦ ਹੋ ਜੂਗੀ ਤੁਹਾਡੇ।
ਆ
ਇਹ ਮੈਂ ਤਾਂ ਕਹਿੰਦੀ ਸਕੂਲ ਨੂੰ ਲੈ ਜਾਓ ਸਾਰੇ, ਸਵੇਰੇ ਬਣਾ ਦੂੰਗੀ। ਹੈ ਹੁਣ ਰਹਿਣ ਦਿੰਨੇ ਆ।
ਆਲੂ ਨੂੰ ਦੇ ਦੇ ਕੇ
ਆਹ ਮੈਨੂੰ ਪਤਾ ਉਹ ਤਾਂ ਇਹਨੇ ਖਾ ਜਾਣੇ ਆ ਸਾਰੇ।
ਸਾਹਮਣੇ ਹੈ ਕੋਲੇ ਟੋਕਾ ਲੱਗਿਆ ਹੋਇਆ।
ਅੱਧਾ ਤਾਂ ਕਰਿਆ ਹੋਇਆ, ਅੱਧਾ ਹੀ ਰਹਿੰਦਾ ਆ। ਲੈ ਮੈਂ ਧਾਰਾਂ ਚੋਣੀ ਸੀਗੀਆਂ, ਤਾਂ ਰਹਿ ਗਿਆ ਸੀਗਾ।
ਆਲੂ ਦਾ ਮੈਨੂੰ ਦੇਖਣੇ, ਆਲੂ ਦੇ
ਹੈ
ਆਲੂ ਲਿਖਣੇ ਨੇ ਮੈਂ ਕਿਹਾ ਮੈਨੂੰ।
ਆਲੂ ਮੇਰੇ ਡੋਲੂ ਚ ਪਾ ਲਓ ਫਿਰ।
ਹਾਂ, ਗੱਡੀ ਜਾਂਦੀ
ਲਓ ਜੀ, ਬਸ ਆਪਣੀ ਸਬਜ਼ੀ ਬਣ ਗਈ। ਆਟਾ ਮੈਂ ਗੁੰਨ ਕੇ ਰੱਖਿਆ ਤੇ ਬਸ ਹੁਣ ਰੋਟੀ ਲਾਉਣੀ ਆ, ਇਹਨੂੰ ਥੱਲੇ ਲਾਉਣੀ ਆ। ਹਨੇਰਾ ਹੋ ਚੱਲਿਆ ਤੇ ਰੋਟੀ ਪਕਾ ਲਈਏ। ਵੈਸੇ ਤਾਂ ਚਲੋ ਆਪਣੇ ਲਾਈਟ ਹੈਗੀ ਇੱਥੇ, ਕੋਈ ਨਾ ਹਨੇਰੇ ਦੀ ਲੈ ਜਾਂਦੀ ਆ ਹਨੇਰੇ ਦੇ ਵਿੱਚ ਵੀ, ਤੇ ਲਾਈਟ ਦਾ ਚਾਨਣਾ ਹੈਗਾ, ਫਿਰ ਵੀਡੀਓ ਨੂੰ ਹਨੇਰਾ ਹੋ ਜਾਂਦਾ। ਬਸ ਸਬਜ਼ੀ ਤਾਂ ਐਨ ਬਣ ਗਈ ਬਸ। ਥੋੜੇ ਜਿਹੇ ਆਲੂ ਖੜਮੇ ਹੀ ਰੱਖ ਦਿੰਦੇ ਆ, ਫਿਰ ਬੱਚੇ ਕੱਢ ਲੈਂਦੇ ਨੇ ਵਿੱਚੋਂ। ਬਾਕੀ ਜੀ ਚਲੋ ਜੀ, ਆਪਾਂ ਅੱਜ ਦੀ ਵੀਡੀਓ the and we ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ।
ਹੈਗੀ
ਤੇ ਜਿਹੜੇ ਨਾ ਸਬਸਕ੍ਰਾਈਬ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਨੇ, ਉਹ ਪਲੀਜ਼ ਬੈਲ ਬਟਨ ਜ਼ਰੂਰ ਦਬਾ ਦਿਆ ਕਰੋ।
ਹੈਗਾ ਬ੍ਰੈਡ ਇੱਕ ਅੱਧਾ।
ਇੱਕ ਬੈਲ ਬਣ ਕੇ ਬੈਲ ਦਾ ਬਟਨ ਹੁੰਦਾ, ਉਹਨੂੰ ਦਬਾ ਦਿਆ ਕਰੋ ਤਾਂ ਜੋ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਕੋਲ ਜਲ ਮਤਲਬ ਜਦੋਂ ਅਸੀਂ ਵੀਡੀਓ ਪਾਈਏ ਉਸੇ ਟਾਈਮ ਪਹੁੰਚ ਜਿਆ ਕਰੂਗਾ, ਉਸੇ ਟਾਈਮ ਪਹੁੰਚ ਜਿਆ ਕਰੂਗਾ। ਤੇ ਲਓ ਜੀ, ਆਪਾਂ ਆਪਣੀ ਵੀਡੀਓ the and ਵੀ ਇੱਥੇ ਕਰਦੇ ਹਾਂ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ, ਅਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ, ਤੇ ਮਿਲਦੇ ਹਾਂ ਕੱਲ੍ਹ ਨੂੰ।
ਸਤਿ ਸ਼੍ਰੀ ਅਕਾਲ ਜੀ।